ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਦੀਪ ਸਿੰਘ ਤੇ ਅੱਜ ਮੈਂ ਮਿਲਣ ਆਇਆ ਸਾਡੇ ਬਾਬਾ ਜੀ ਮੇਵਾ ਸਿੰਘ ਜੀ ਪਾਲੀਆ ਤੇ ਹਰਪਾਲ ਸਿੰਘ ਜੀ ਸ਼ਮਲਾ। ਇਹਨਾਂ ਨੇ ਇੱਕ ਪੁਰਾਤਨ ਲੋਕ ਰੰਗ ਲਿਖਿਆ ਸੁੱਚਾ, ਮੈਨੂੰ ਬਹੁਤ ਵਧੀਆ ਲੱਗਿਆ। ਮੈਂ ਆਸ ਕਰਦਾ ਤੁਹਾਨੂੰ ਵੀ ਬਹੁਤ ਵਧੀਆ ਲੱਗੂਗਾ। ਲਿਓ ਬਾਬਾ ਜੀ, ਤੇ ਚਲੋ ਜੀ ਆ ਫੜੋ ਜੀ।
ਹੋ ਖਿੱਚ ਕੇ ਲਿਆਈ ਹੋਣੀ ਵਿੱਚ ਸੱਥ ਦੇ ਭਾਗਿਆ ਤੇ ਮੱਲ ਨੂੰ।
ਹਾਂ, ਬੜਾ ਸਮਝਾਏ ਪਰ ਕਾਹਨੂੰ ਹਟਦੇ ਉਹ ਵਧਾਉਣੋਂ ਗੱਲ ਨੂੰ।
ਹੋ ਸੱਥ ਦੇ ਵਿਚਾਲੇ ਤਾਂ ਹੀ ਲਾਸ਼ਾਂ ਰੋਲੀਆਂ, ਰੋਗ ਦਿੱਤੇ ਘੱਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਹੋ ਪੀ ਕੇ ਤਾਂ ਸ਼ਰਾਬ ਮੱਲ ਫੀਰੇ ਰੱਜਿਆ, ਲਲਕਾਰ ਮਾਰਦਾ।
ਓ ਬੇਲ ਤਾਂ ਕਰਾਉਣ ਉਹ ਦੁਬਾਰਾ ਲੱਗਿਆ, ਨਾਮ ਲੈ ਕੇ ਨਾਰ ਦਾ।
ਹੋ ਸੁੱਚੇ ਦੀਆਂ ਦੁਖੀ ਰਗਾਂ ਮੂੜ ਛੋਲੀਆਂ, ਯਾਰ ਪੱਗ ਵੱਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਯੱਕੇ ਹੋਏ ਜੱਟ ਨੇ।
ਹੋ ਬੁੱਕਲੀ ਚੋਂ ਕੱਢ ਲਈ ਰਫਲ ਸ਼ੇਰ ਨੇ, ਸਿੱਟ ਖੇਸ ਨੂੰ ਪਰੇ।
ਹੋ ਬੁੱਕਲ ਚੋਂ ਕੱਢ ਲਈ ਰਫਲ ਸ਼ੇਰ ਨੇ, ਸੁੱਟ ਖੇਸ ਨੂੰ ਪਰੇ। ਦਾੜ ਦਾੜ ਕਰ ਦਿੱਤੇ ਫੈਰ ਫੇਰ ਨੇ, ਰੋਂਦ ਨਿਕਲੇ ਪਰੇ।
ਹੋ ਛਾਤੀ ਦੀਆਂ ਨਾੜਾਂ ਨਾ ਆਉਣ ਡੋਲੀਆਂ, ਐਸੇ ਖੋਲੇ ਫੱਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਯੱਕੇ ਹੋਏ ਜੱਟ ਨੇ।
ਹੋ ਬੱਕਰੇ ਬੁਲਾਉਂਦਾ ਸੀ ਗੰਡਾਸਾ ਫੜ ਕੇ, ਜਿਹੜਾ ਵਿੱਚ ਹੱਥ ਦੇ।
ਹੋ ਕੰਧ ਵਾਂਗੂ ਸੁੱਟਤਾ ਧੜੰਮ ਕਰਕੇ, ਵਿੱਚ ਭਰੀ ਸੱਥ ਦੇ।
ਓ ਹੋ ਗਈਆਂ ਨੇ ਬੰਦ ਨਾ ਵਜਾਵੀਂ ਢੋਲੀਆਂ, ਉਹਨੇ ਫਟਾਫਟ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਯੱਕੇ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਹੋ ਸਿੱਟ ਕੇ ਗੰਡਾਸੀ ਉਥੋਂ ਭਾਗ ਭੱਜਿਆ, ਮੌਕਾ ਜਿਹਾ ਤਾੜ ਕੇ।
ਹੋ ਸੂਰਮੇ ਨੇ ਢੂਹੀ ਉੱਤੇ ਫੈਰ ਛੱਡਿਆ, ਰੱਖ ਦਿੱਤਾ ਰਾੜ ਕੇ।
ਹੋ ਮੁੰਦਰੀ ਨਾ ਮਿਲੀ, ਖਾਲੀ ਰਹਿ ਗਏ ਹੱਥ ਨੇ, ਖਾਲੀ ਰਹਿ ਗਏ ਹੱਥ ਨੇ।
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ। ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ ਜੀ, ਅੱਕੇ ਹੋਏ ਜੱਟ ਨੇ।
ਹੋ ਪਾਰ ਤਾਂ ਬੁਲਾ ਕੇ ਭਾਗ ਅਤੇ ਮੱਲ ਨੂੰ, ਮਾਂ ਦਾ ਲਾਲ ਸੂਰਮਾ।
ਹੋ ਪਾਰ ਤਾਂ ਬੁਲਾ ਕੇ ਭਾਗ ਅਤੇ ਮੱਲ ਨੂੰ, ਮਾਂ ਦਾ ਲਾਲ ਸੂਰਮਾ। ਕਾਹਲੀ ਕਾਹਲੀ ਤੁਰ ਪਿਆ ਘਰ ਵੱਲ ਨੂੰ, ਹਰਪਾਲ ਸੂਰਮਾ।
ਹੋ ਪਿੰਡ ਦੇ ਲੋਕਾਂ ਬਾਰੀਆਂ ਵੀ ਢੋਲੀਆਂ,
ਬਹਿ ਗਏ ਚੁੱਪ ਵੱਟ ਨੇ, ਚੁੱਪ ਵੱਟ ਨੇ।
ਰਹਿ ਗਏ ਚੁੱਪ
ਭੁੰਨ ਤੇ ਗਦਾਰ ਮਾਰ ਮਾਰ ਗੋਲੀਆਂ, ਦੁਖੀ ਹੋਏ ਜੱਟ ਨੇ।
ਆ ਭੁੰਨ
ਤੇ ਗਦਾਰ ਮਾਰ ਮਾਰ ਗੋਲੀਆਂ, ਅੱਕੇ ਹੋਏ
ਜੱਟ ਨੇ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਧੰਨਵਾਦ। ਤੇ ਇੱਕ ਗੱਲ ਦੱਸ ਦਈਏ ਵੀ ਸੁੱਚੇ ਸੂਰਮੇ ਨੇ ਬੰਦੂਕ ਅੱਜ ਕੱਲ੍ਹ ਦੇ ਲੋਕਾਂ ਵਾਂਗੂ ਨਹੀਂ ਚੱਕੀ ਸੀ, ਜਿਹੜੇ ਫਾਇਰ ਕਰਕੇ ਪੈਲਸਾਂ 'ਚ ਕੁੜੀਆਂ ਮਾਰਦੇ ਨੇ ਉਹਨਾਂ ਵਾਂਗੂ ਨਹੀਂ ਚੱਕੀ ਸੀ। ਸੁੱਚੇ ਸੂਰਮੇ ਨੇ ਬੰਦੂਕ ਆਪਣੀਆਂ ਅਣਖਾਂ ਬਚਾਉਣ ਵਾਸਤੇ ਚੱਕੀ ਸੀ, ਮਜਲੂਮਾਂ ਦੀ ਰਾਖੀ ਕਰਨ ਵਾਸਤੇ ਚੱਕੀ ਸੀ। ਬਹੁਤ ਬਹੁਤ ਧੰਨਵਾਦ, ਲਵ you all.